ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਭਾਜੀ।
ਸੋ ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਵੀ ਆ। ਇਸ ਘਰੇ ਪਸ਼ੂ ਜਿਹੜੇ ਆ ਦੋਸਤੋ, ਜ਼ਿਆਦਾਤਰ ਜਿਹੜੇ ਆ ਦੋਸਤੋ ਵਿਕਰੀ ਵਾਲੇ ਵੀ ਆਉਂਦੇ ਆ, ਤੇ ਇਸ ਘਰੋਂ ਆਪਾਂ ਜਿਹੜੀ ਅਪਡੇਟ ਆ ਦੋਸਤੋ ਦੋਸਤੋ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਦਿੰਦੇ ਆ ਰਹੇ ਆ। ਹਰੀਕੇ ਪੱਤਨ ਤੋਂ ਦੂਰੀ ਦੋਸਤੋ ਕੋਈ ਬਾਰਾਂ ਕੁ ਕਿਲੋਮੀਟਰ ਦੀ ਹੈਗੀ ਆ। ਬਿਲਕੁਲ ਸੰਗਵਾ ਅੱਡੇ ਤੋਂ ਤੁਸੀਂ ਵਿਜ਼ਿਟ ਕਰਕੇ, ਠੀਕ ਹੈ ਜੀ, ਪੱਟੀ ਮੋੜ ਤੋਂ ਪਹਿਲਾਂ ਸੰਗਵਾ ਅੱਡਾ ਆਉਂਦਾ, ਸੰਗਵਾ ਅੱਡੇ ਤੋਂ ਤੁਸੀਂ ਵਿਜ਼ਿਟ ਕਰ ਸਕਦੇ ਜੇ ਵੀਰ ਹਰਵੇਲ ਦੇ ਪਿੰਡ ਜੋੜ ਸਿੰਘ ਵਾਲੇ। ਬਰਵਾਲਾ, ਚੀਮਾ, ਦੁਬਲੀ ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਨਵੇਂ ਵੀਰਾਂ ਨੂੰ ਜ਼ਰੂਰ ਦੱਸ ਦਿੰਦੇ ਆ ਤਾਂ ਜੋ ਦੋਸਤੋ ਆਉਣ ਦੇ ਵਿੱਚ ਆਸਾਨੀ ਹੋਵੇ। ਵੈਸੇ ਨੰਬਰ ਆਪਾਂ ਹਰ ਵਾਰ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰ ਦਈਦੇ ਆ। ਅੱਜ ਪਸ਼ੂ ਦੋਸਤੋ ਆਪਾਂ ਤੁਹਾਨੂੰ ਚਾਰ ਨਗ ਦਿਖਾ ਦਾਂਗੇ, ਠੀਕ ਹੈ ਜੀ, ਚਾਰ ਨਗ ਨੇ। ਇੱਕ ਬੂਰੀ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਮੱਝ ਦਿਖਾ ਦਾਂਗੇ, ਗੱਭਣ ਆ। ਇੱਕ ਮੱਝ ਬਿਲਕੁਲ ਨੀਲੀ ਦੀ ਤਾਜ਼ੀ ਸੂਈ ਆ, ਇਹ ਦਿਖਾ ਦਾਂਗੇ। ਇੱਕ ਵੈੜ ਹੋਵੇਗੀ ਦੋਸਤੋ ਤੇ ਇੱਕ ਨੀਲੀ ਰਾਵੀ ਦਾ ਬਹੁਤ ਚੰਗੇ ਸੀਮਨ ਦਾ ਜਿਹੜਾ ਦੋਸਤੋ ਚੰਗੇ ਬੁੱਲ ਦਾ ਜਿਹੜਾ ਇੱਕ ਕੱਟਾ ਨੀਲੀ ਰਾਵੀ ਦਾ ਟੇਢੇ ਕੱਟ ਦੇ ਵਿੱਚ, ਉਹ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਾਂਗੇ। ਅੱਜ ਬਾਰਾਂ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ। ਹਰਵੇਲ ਬਾਈ, ਅੱਜ ਪਸ਼ੂ ਕਿੰਨੇ ਦਿਖਾਉਣੇ ਆ?
ਸੰਧੂ ਸਾਹਿਬ, ਅੱਜ ਆਪਾਂ ਚਾਰ ਨਗ ਦਿਖਾਵਾਂਗੇ ਟੋਟਲੀ, ਤੇ ਇਹਦੇ ਵਿੱਚ ਦੋ ਨੀਲੀ ਦੀਆਂ ਮੱਝਾਂ ਨੇ, ਇੱਕ ਬੂਰੀ ਨੀਲੀ, ਇੱਕ ਵੈਸੇ ਕਾਲੀ ਨੀਲੀ ਆ, ਇੱਕ ਨੀਲੀ ਦਾ ਕੱਟਾ ਵਾ, ਇੱਕ ਸੱਜਰ ਸੂਈ ਗਾਂ ਵਾ।
ਅੱਛਾ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਹੋਰ ਇਹ ਤਾਂ ਬਾਕੀ ਸਾਰੇ ਆਹ ਪਸ਼ੂ ਆਪਣੇ ਸਾਰੇ ਘਰ ਦੇ ਹੀ ਹੈ ਨਾ?
ਇਹ ਸਾਰੇ ਹੋਮ ਬਰੀਡ ਆ ਜਿੰਨੇ ਵੀ ਤਕਰੀਬਨ ਇਹ ਕਰਦੇ ਆ ਪਸ਼ੂ।
ਆ ਜਿੰਨੇ ਪਸ਼ੂ ਇਹ ਸਾਰੀਆਂ ਗੱਭਣ ਤਿਆਰ ਹੀ ਆ ਜੀ।
ਇਹ ਤਿਆਰ ਆ, ਗੱਬਣਾ ਝੋਟੀਆਂ ਵਾ, ਕੁਛ ਨੀਲੀ ਦੇ ਪਸ਼ੂ ਵਿੱਚ।
ਹਾਂ ਹਾਂ, ਲਓ ਵੀ ਠੀਕ ਆ ਜੀ। ਬਾਕੀ ਮੋਟੇ ਹੀ ਇੱਕ ਝਾਤੀ ਪਵਾ ਦਿੰਦੇ ਆ।
ਬਿਲਕੁਲ
ਇਹ ਫਾਰਮ ਤੇ ਜਿਹੜੇ ਪਸ਼ੂ ਆ, ਠੀਕ ਆ ਜੀ, ਇਹ ਬਿਲਕੁਲ ਘਰ ਦੇ ਪਸ਼ੂ ਆ, ਠੀਕ ਆ। ਨਾਲ ਡੇਅਰੀ ਦਾ ਕੰਮ ਵੀ ਹੈਗਾ ਵੱਡੇ ਤੌਰ ਤੇ, ਨਾਲ ਵਿਕਰੀ ਵਾਲੇ ਪਸ਼ੂ ਵੀ ਆਉਂਦੇ ਆ। ਤੇ ਹਰਵੇਲ ਬਾਈ, ਕਰੀਏ ਸ਼ੁਰੂਆਤ ਆ ਪਹਿਲੇ ਨੰਬਰ ਤੋਂ, ਇੱਧਰਲੀ ਸਾਈਡ ਤੋਂ ਹੋ ਜਾਓ ਫਿਰ।
ਬਿਲਕੁਲ ਸੰਧੂ ਸਾਹਿਬ।
ਤੇ ਅੱਛਾ ਹਰਵੇਲ ਬਾਈ, ਕੀ ਡਿਟੇਲ ਹੈ ਇਸ ਮੱਝ ਦੀ?
ਗੁਰਪ੍ਰੀਤ, ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਬਿਲਕੁਲ ਨੀਲੀ ਦੀ ਆ, ਬਿਲਕੁਲ ਬਿੱਲੀ ਮਨ ਕੀ ਅੱਖ ਆ, ਟੇਢਾ ਕੱਟ ਜਿਹੜਾ ਥੋੜਾ ਵਿੱਚੋਂ ਟੁੱਟਦਾ।
ਤੀਜਾ ਸੂਆ। ਹਾਂ, ਹੂੰ,
ਤਾਂ ਥਣ ਭੰਨੇ ਦੀ ਤਾਂ ਇੰਨੀ ਕੁ ਸੰਧੂ ਸਾਹਿਬ ਸਾਫ਼ ਆ ਨਾ, ਬਿਲਕੁਲ ਠੁਕਵਾਂ ਲੇਵਾ। ਅੱਜ ਜਿਹੜਾ ਇਹਦਾ ਸੂਈ ਨੂੰ ਸਮਾਂ ਵਾ ਕਰੀਬ ਪੰਜ ਤੋਂ ਛੇ ਦਿਨ, ਤੇ ਇਸ ਟਾਈਮ ਅੱਠ ਤੋਂ ਨੌ ਲੀਟਰ ਜਿਹੜਾ ਕੱਚਾ ਬੋਲਾ ਕਹਿ ਸਕਦੇ ਆਪਾਂ, ਬਿਲਕੁਲ ਦੁੱਧ ਤੇ ਆਉਣ ਨੂੰ ਤਿਆਰ ਆ।
ਠੀਕ ਹੈ ਜੀ। ਅੱਛਾ ਜੀ, ਹੂੰ
ਤਾਂ ਬਾਕੀ ਜਿਹੜੀ ਨਾਰਮਲੀ ਚੁਆਈ ਜਿਹੜੀ ਇਹ ਬਾਰਾਂ ਲੀਟਰ ਦੇ ਲਾਗੇ ਬੰਨੇ ਜਿਹੜੀ ਕਰਾਊਗੀ।
ਹੂੰ, ਠੀਕ ਹੈ ਜੀ।
ਹਾਂਜੀ, ਖੋਲਿਓ ਵੀਰ ਜੀ।
ਲਓ ਵੀ ਦੋਸਤੋ, ਨੌ ਕਿਲੋ, ਠੀਕ ਆ ਜੀ, ਬਿਲਕੁਲ ਬੌਲੇ ਤੋਂ ਬਾਹਰ ਹੁਣ ਕੱਚਾ ਬੌਲਾ ਵੀਰ ਕਹਿੰਦਾ, ਤੇ ਮਗਰ ਕੱਟਾ ਜੀ।
ਕੱਟਾ ਜੀ, ਬਿਲਕੁਲ ਨਾੜੂ ਨਾਲ ਹੀ ਹੋਣਾ ਸ਼ਾਇਦ, ਕੱਲ ਤਾਂ ਸੀਗਾ, ਬਿਲਕੁਲ ਤਾਜ਼ਾ ਵਾ।
ਆਹ ਮੇਲ ਕਾਫ ਦੇਖ ਲਓ ਜੀ, ਠੀਕ ਆ, ਠੀਕ ਆ। ਸੋ ਆਹ ਦੇਖੋ ਜੀ, ਠੀਕ ਆ ਜੀ, ਆਹ ਮਗਰ ਜਿਹੜਾ ਦੋਸਤੋ ਮੇਲ ਕਾਫ ਆ ਇਸ ਮੱਝ ਦੇ। ਸੂਆ ਦੂਜਾ ਦੱਸਦਾ ਜੀ ਇਸ ਮੱਝ ਨੂੰ, ਤੀਜਾ ਸੂਆ ਸੂਈ ਆ, ਠੀਕ ਆ।
ਤੀਜਾ ਸੰਧੂ ਸਾਹਿਬ ਆ, ਦੂਜਾ ਵੀ ਮੰਨ ਸਕਦੇ ਆਪਾਂ, ਬਿਲਕੁਲ ਝੋਟੀ ਪਾਣਾ।
ਲਿਆਓ ਜੀ, ਹਾਂ ਆਹ ਲਓ, ਠੀਕ ਹੈ ਜੀ। ਸੋ ਤੀਜੇ ਸੂਏ ਦੇ ਵਿੱਚ ਦੋਸਤੋ ਤੁਸੀਂ ਮੰਨ ਸਕਦੇ ਜੇ ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਆ, ਅੱਖ ਬਿੱਲੀ ਮਣਕੀ ਆ ਬਿਲਕੁਲ, ਮਗਰਲੇ ਪੈਰ ਧੋਤੇ ਆ ਤੇ ਬਿਲਕੁਲ।
ਚੰਗਾ ਸੰਧੂ ਸਾਹਿਬ, ਕੱਦ ਕਾਠ, ਪਿੱਠ ਪੁੜਾ ਬਹੁਤ ਸੁਥਰਾ, ਝੋਟੀ ਦਾ ਪੱਧਰ ਆ।
ਹਾਂ, ਆਹ ਲਓ ਜੀ, ਠੀਕ ਆ ਜੀ। ਸੋ ਹਾਈਟ ਕੱਦ ਦੀ ਸੋਹਣੀ ਆ, ਵੱਡੀ ਹਾਈਟ ਕੱਦ ਆ ਦੋਸਤੋ।
ਲੰਬੀ ਲੈ ਜਾ ਮੜੀ ਜੀ,
ਲੰਬਾਈ ਲੰਬਾਈ ਤੁਸੀਂ ਆਪ ਦੇਖ ਲਓ, ਥੋੜੀ ਲੰਬੀ ਤੋਰ ਦਿਆ ਜੀ।
ਲੰਬੀ ਤੋਰ ਦੇ।
ਆਹ ਦੇਖੋ, ਲੰਬੀ ਤੋਰ ਜਿਆ। ਬਾਕੀ ਥਣ ਭਾਂਡਾ ਇੱਕ ਵਾਰੀ ਵੇਖ ਕੇ ਚੈੱਕ ਕਰੋ, ਬਿਲਕੁਲ ਚੌਰਸ ਲੇਵਾ। ਨਖੇੜ ਦੇ ਵਿੱਚ ਥਣ ਜਿਹੜੇ ਦੋਸਤੋ ਸੱਜੀ ਖੱਬੀ ਬਹਿਣੀ ਦੇ ਆ, ਕੋਈ ਘੱਟੋ ਘੱਟ ਵੀ ਪੰਜ ਪੰਜ ਸੱਤ ਸੱਤ ਇੰਚ ਜਿਹੜੀ ਸਪੇਸ ਹੈਗੀ ਆ। ਦੇਖੋ ਖੜੇ ਖੜੇ, ਆਹ ਲਓ ਜੀ,
ਬਹੁਤ ਵਧੀਆ ਸੰਧੂ ਸਾਹਿਬ, ਜਿੰਨੀ ਵੀ ਇਹਦੀ ਆਪਾਂ ਤਾਰੀਫ ਕਰੀਏ ਉਨੀ ਥੋੜੀ। ਝੋਟੀ ਦੀ ਚੰਗੀ ਹਾਈਟ ਆ।
ਆਹ ਲਓ ਜੀ, ਠੀਕ ਹੈ ਜੀ।
ਅੱਗੇ ਜਿਵੇਂ ਨੀਲੀ ਦੇ ਬੱਚੇ ਲੈਣੇ ਹੋਣ ਆਪਾਂ ਤਾਂ ਚੰਗੇ ਇਹਦੇ ਚੋਂ ਬੱਚੇ ਜਿਹੜੇ ਝੋਟੀ ਚੋਂ ਆਪਾਂ ਲੈ ਸਕਦੇ ਆ।
ਹਾਂ, ਲਓ ਜੀ, ਠੀਕ ਆ। ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ।
ਬਾਕੀ ਸੀਲ ਸਾਊ ਆ, ਕਾਹਲੀ ਨਹੀਂ ਪੈਂਦੀ, ਚੋਣ ਬਹੁਤ ਵਧੀਆ ਸੰਧੂ ਸਾਹਿਬ, ਚੁਆਈ ਇੱਕ ਨੰਬਰ।
ਹਾਂ, ਲਓ ਜੀ, ਠੀਕ ਆ ਜੀ। ਚਵਾ ਪਸਮਾ ਇੱਕ ਨੰਬਰ ਆ, ਕੋਈ ਭੂਰ ਕੋਈ ਛੱਟੇ ਵਾਲੀ ਗੁੰਜਾਇਸ਼ ਵੀ ਨਹੀਂ।
ਹਾਂ ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ, ਪੋਲੀ।
ਠੀਕ ਆ ਜੀ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਪੋਲੀ ਆ। ਕੋਈ ਵੀ ਦੂਰੋਂ ਨੇੜਿਓਂ ਆ ਰਿਹਾ, ਉਹਨਾਂ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਜ਼ਰੂਰ ਦੱਸੀਦਾ, ਠੀਕ ਆ ਜੀ, ਕਿਉਂਕਿ ਭਾਵੇਂ ਨੇੜੇ ਵਾਲਾ ਕੋਈ ਵੀਰ ਆ ਚਾਹੇ ਦੂਰ ਵਾਲਾ, ਕਿਉਂਕਿ ਬਹੁਤ ਹੀ ਦੂਰੋਂ ਕੋਈ ਵੀਰ ਆ ਜਾਂਦਾ, ਬਾਅਦ ਵਿੱਚ ਵਿਖਾਈ ਗਈ ਚੀਜ਼ ਦੇ ਰਿਲੇਟ ਕੋਈ ਚੀਜ਼ ਨਾ ਨਿਕਲੇ ਤੇ ਜਿਹੜਾ ਉਹਨਾਂ ਨੂੰ ਵੀ ਕਾਫੀ ਦੁੱਖ ਹੁੰਦਾ।
ਬਿਲਕੁਲ ਸੰਧੂ ਸਾਹਿਬ, ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ। ਸੰਧੂ ਸਾਹਿਬ, ਆਪਾਂ ਇਹਦੇ ਲੇਵੇ ਦੀ ਗੱਲ ਕਰੀਏ ਤਾਂ ਦੁਬਾਰਾ ਇਹਦੀ ਗੱਲ ਕਰਨ ਨੂੰ ਦਿਲ ਕਰਦਾ।
ਹਾਂਜੀ,
ਬਿਲਕੁਲ ਬਰੀਕੀ ਨਾਲ ਦਿਖਾਓ, ਚੰਗੀ ਬਣਤਰ ਸੋਹਣੀ ਆ, ਉਹ ਪੀੜੀ ਦੇ ਪਾਵੇ ਵਾਂਗੂ,
ਆਹ ਲਓ ਜੀ, ਠੀਕ ਹੈ ਜੀ। ਸੋ ਹਵਾਨੇ ਦੀ ਬਿਲਕੁਲ ਹਵਾਨੇ ਦੀ ਬਣਤਰ ਕਾਫੀ ਸੋਹਣੀ ਆ ਦੋਸਤੋ, ਠੀਕ ਹੈ ਵੀ। ਚੌਰਸ ਲੇਵਾ ਜੇਕਰ ਆਪਾਂ ਬਿਲਕੁਲ ਉੱਪਰੋਂ ਬਿਲਕੁਲ ਚੜਾਈ ਦੇ ਵਿੱਚ ਲੇਵਾ, ਠੀਕ ਹੈ ਜੀ।
ਉੱਪਰੋਂ ਵੀ ਚੰਗੀ ਪੱਧਰ।
ਸੋ ਠੰਡੀ ਧੀਰੀ ਆ, ਕੋਈ ਤੋਰੇ ਦੇ ਵਿੱਚ ਕੋਈ ਕਾਲ ਪੁਣਾ ਨਹੀਂ ਹੈਗਾਗਾ। ਬਾਕੀ ਬਿਲਕੁਲ ਤੁਹਾਡੇ ਸਾਹਮਣੇ ਪਤਲੀ ਸਕਿਨ ਆ, ਠੀਕ ਹੈ, ਚਮੜੀ ਬਿਲਕੁਲ ਪਤਲੀ। ਆਹ ਲਓ ਜੀ, ਠੀਕ ਆ। ਤੇ ਮੁੱਠੀ ਮੁੱਠੀ ਪੂਰਾ ਥਣ ਹੈਗਾ। ਚਵਾਈ ਤੁਹਾਨੂੰ ਦੱਸਤੀ ਆ ਦੋਸਤੋ, ਠੀਕ ਆ।
ਬਾਕੀ ਸੰਧੂ ਸਾਹਿਬ ਆਪਾਂ ਥੋੜੇ ਦੋ ਦੋ ਧਾਰਾਂ ਮਰਾ ਦਿੰਦੇ ਆ।
ਲਓ ਜੀ, ਛੱਡ ਦਿਓ। ਸੋ ਚਵਾਈ ਨੂੰ ਜਿਹੜੀ ਦੋਸਤੋ ਵੀਰ ਜ਼ਰੂਰ ਪਹਿਲ ਦਿੰਦਾ, ਭਾਵੇਂ ਦੋ ਦੋ ਚਾਰ ਚਾਰ ਧਾਰਾਂ ਜ਼ਰੂਰ ਹੋਣ, ਜ਼ਰੂਰ ਮਾਰ ਕੇ ਦਿਖਾਈਆਂ ਜਾਂਦੀਆਂ ਦੋਸਤੋ। ਹੋ ਸਕਦਾ ਵੀ ਕਿਸੇ ਵੀਰ ਨੇ ਦੂਰ ਦੁਰਾਡੇ ਆਨਲਾਈਨ ਸੌਦਾ ਕਰਨਾ ਹੋਵੇ, ਉਹਨਾਂ ਲਈ ਜਿਹੜੀ ਦੋਸਤੋ ਵਾਧੇਵੰਦੀ ਇਹ ਗੱਲ ਹੋ ਜਾਂਦੀ ਵੀ ਬਿਲਕੁਲ ਕਲੀਅਰ ਹੋ ਜਾਂਦਾ। ਕਈ ਵਾਰ ਪਸ਼ੂ ਆਪਾਂ ਸਾਰਾ ਦਿਖਾ ਦਿੰਦੇ ਆ, ਕੋਈ ਚਵਾਈ ਨਾ ਦਿਖਾਈ ਹੋਵੇ, ਕਿਉਂਕਿ ਕਰਨੀ ਤਾਂ ਚਵਾਈ ਹੈ ਜਾ ਕੇ, ਤੇ ਉਹੀ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੁੰਦੀ ਹੈ ਵੀ।
ਸੰਧੂ ਸਾਹਿਬ ਇੱਧਰ ਨੂੰ ਕਰਿਓ,
ਆ ਲਓ ਜੀ,
ਇਹ ਅਗਲੇ ਥਣ ਦਾ ਦੇਖਿਓ ਤੁਸੀਂ,
ਆਹ ਲਓ ਜੀ, ਕੱਲੇ ਕੱਲੇ ਦੇ ਬੇਸ਼ੱਕ ਮਾਰਦੇ ਆ ਜੀ। ਆਹ ਦੇਖੋ ਜੀ, ਠੀਕ ਆ। ਇਹ ਉਲਟ ਬਹਿਣੀ ਲੱਗਲਾ ਜੀ, ਇਹ ਮਗਰਲੇ ਥਣ ਹੈਗੇ ਆ ਬਿਲਕੁਲ ਇੱਕ ਬਹਿਣੀ ਵਾਲੇ ਪਾਸੇ ਤੋਂ।
ਪੋਲੀ ਬਹੁਤ ਸੰਧੂ,
ਤੇ ਆਹ ਦੇਖੋ ਜੀ, ਠੀਕ ਹੈ।
ਚੰਗੀ ਸੰਧੂ ਸਾਹਿਬ ਚਵਾਈ, ਥਣ ਵੀ ਬਹੁਤ ਕੁਆਲਿਟੀ ਦਾ ਲੱਗਾ।
ਲਓ ਭਰਾਵੋ, ਓਕੇ ਜੀ।
ਬੰਦ
ਹਰਵੇਲ ਕੀ ਮੁੱਲ ਕਰਦੇ ਆ ਬਾਈ ਇਹਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਪਝੱਤਰ ਕਰੀਏ, ਜੋ ਮਰਜ਼ੀ ਕਰੀਏ, ਸਾਢੇ ਅਠਾਹਠ ਹਜ਼ਾਰ ਰੁਪਈਆ ਹੀ ਇਹਦਾ ਮੁੱਲ ਹੋਊਗਾ, ਜਿਹਦੇ 'ਚ ਆਪਾਂ ਛੋਟ ਛੱਪਾ ਕਰਾਂਗੇ।
ਹਾਂ ਹਾਂ, ਠੀਕ ਹੈ ਜੀ। ਸਾਢੇ ਅਠਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ, ਠੀਕ ਹੈ ਜੀ। ਜਸਟ ਬਾਕੀ ਤੁਸੀਂ ਕੰਟੈਕਟ ਕਰ ਲਿਓ, ਗੱਲਬਾਤ ਕਰ ਲਿਓ। ਚਵਾ ਪਸਮਾ ਇੱਕ ਨੰਬਰ ਆ। ਬਾਕੀ ਹਵਾਨੇ ਦੀ ਕੰਡੀਸ਼ਨ ਬਹੁਤ ਸੋਹਣੀ ਆ, ਬਹੁਤ ਵਧੀਆ ਬਣਤਰ ਹਵਾਨੇ ਦੀ, ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਹੋਰ ਨਗੀਨਾ ਤੁਹਾਨੂੰ ਦਿਖਾਉਣਾ, ਬਿਲਕੁਲ ਬੂਰੀ niliravi ਦੀ, ਠੀਕ ਆ ਜੀ। ਬਿਲਕੁਲ ਬੂਰੀ niliravi ਦੀ ਆ ਤੇ ਪੂਰੀਆਂ ਨਿਸ਼ਾਨੀਆਂ ਜਿਹੜੀਆਂ ਤੁਹਾਨੂੰ ਆਪ ਹੀ ਦੱਸ ਦਿਸ ਪੈਣੀਆਂ ਦੋਸਤੋ, ਠੀਕ ਆ ਜੀ। ਤੇ ਬਾਹਲੀਆਂ ਜੇ ਆਪਾਂ ਕੱਲੀ ਕੱਲੀ ਗਿਣਾਈਏ ਤੇ ਹਰ ਵਾਰ ਉਹ ਵੀ ਚੰਗੀ ਨਹੀਂ, ਬਾਕੀ ਹਰ ਵੀਰ ਨੂੰ ਜਿਹੜੀ ਪਰਖ ਆ ਉਹਨੂੰ ਪਤਾ ਲੱਗ ਜਾਣਾ, ਪੂਰੀਆਂ ਨਿਸ਼ਾਨੀਆਂ ਕੰਪਲੀਟ ਨੇ, ਠੀਕ ਆ ਜੀ।
ਆ ਜਾਓ ਗੁਰਪ੍ਰੀਤ।
ਤੇ ਆ ਜਾਓ।
ਚੰਗੀ ਆ ਸੰਧੂ ਸਾਹਿਬ ਝੋਟੀ, ਦੂਜੇ ਸੂਏ ਨੇ ਸੂਣਾ।
ਹਾਂ ਹੂੰ ਲਿਆਓ ਜੀ।
ਹੂੰ ਥੋੜਾ ਜਿਹਾ ਨਾ ਜਿੱਥੋਂ ਆਈ ਆ ਉੱਥੇ ਘਰ ਦੇ ਵਿੱਚ ਨਾ ਜ਼ਿਆਦਾਤਰ ਆਵਾਜਾਈ ਘੱਟ ਸੀਗੀ, ਥੋੜਾ ਕਾਲ ਕਰਦੀ ਆ।
ਹਾਂ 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 ਆਪਾਂ ਸੂ ਕਰਦਾ ਹੀ ਹੈ ਜੀ। ਤੇ ਠੀਕ ਹੈ ਜੀ। ਤਾਂ ਦਿਨ ਕਿੰਨੇ ਕੁ ਲੈ ਜੂ ਅਜੇ?
ਆ ਸੰਧੂ ਸਾਹਿਬ ਅਜੇ ਉਹਨਾਂ ਦੇ ਮੁਤਾਬਕ ਇੱਕ ਹਫਤਾ।
ਇੱਕ ਹਫਤਾ ਭਰਾਵੋ ਸਮਾਂ ਲੈ ਜੂ ਅਜੇ। ਬੂਰੀ ਨੀਲੀ ਰਾਵੀ ਦੀ। ਸੂਆ ਦੂਜਾ ਕਿ ਤੀਜਾ ਦੱਸਦਾ ਜੀ?
ਬਿਲਕੁਲ ਦੂਜਾ ਸੂਆ ਸੰਧੂ ਸਾਹਿਬ,
ਹਾਂ ਠੀਕ ਆ। ਤੇ ਲਾਏ ਪੈ ਗਈ ਹੈ ਨਾ।
ਲਾਏ ਪੈ ਗਈ ਆ।
ਲਓ ਜੀ,
ਬਾਕੀ ਸੰਧੂ ਸਾਹਿਬ ਚਵਾਈ ਇੱਕ ਨੰਬਰ, ਭੋਲੀ ਬਹੁਤ ਜ਼ਿਆਦਾ,
ਠੀਕ ਆ ਜੀ।
ਬਿਲਕੁਲ ਚਾਰੇ ਪੈਰ ਤੋਂ ਉੱਤੇ ਸੂਹ ਤੇ ਨਿਸ਼ਾਨ ਆ।
ਹਾਂਜੀ,
ਤਾਂ ਬੂਰੀ ਨੀਲੀ ਦੇ ਵਿੱਚ ਪਿਓਰ ਦੇ ਵਿੱਚ ਜਿਹੜੀ ਆਉਂਦੀ ਆ।
ਲਓ ਵੀ ਦੋਸਤੋ, ਬੂਰੀ ਨੀਲੀ ਰਾਵੀ ਦੀ, ਠੀਕ ਆ।
ਲੈ ਆਊ।
ਮੱਝ ਚੰਗੀ ਆ ਦੋਸਤੋ, ਠੀਕ ਆ। ਝੋਟੀ ਕੋਈ ਵੀਰ ਗਿਣ ਸਕਦਾ। ਹਾਂਜੀ, ਆਹ ਦੇਖੋ ਜੀ।
ਬਿਲਕੁਲ ਸੰਧੂ ਸਾਹਿਬ ਜਿੰਨੀ ਵੀ ਆਪਾਂ ਇਹਦੀ ਗੱਲ ਕਰੀਏ ਨਾ ਬਹੁਤ ਵਧੀਆ।
ਹਾਂ
ਬਾਕੀ ਠੰਡੀ ਹੋ ਜਾਊਗੀ ਸੰਧੂ ਸਾਹਿਬ, ਹੱਥ ਹੁੱਥ ਫੇਰੀਏ ਜਦੋਂ ਪਸ਼ੂ ਦੇ ਤਾਂ ਇੱਕ ਦੋ ਦਿਨ ਦੇ ਵਿੱਚ ਜਿਹੜਾ ਕਾਲਾਪਣ ਪਸ਼ੂ ਦੇ ਵਿੱਚੋਂ ਚਲੇ ਜਾਂਦਾ।
ਬਿਲਕੁਲ ਬਿਲਕੁਲ।
ਬਾਹਲੇ ਸੱਜਣ ਜਿਹੜੇ ਭੈਣ ਭਰਾ ਪਸ਼ੂ ਦੇ ਕੋਲੇ ਆਉਂਦੇ ਹੀ ਘੱਟ ਆ।
ਹਰਵੇਲ ਬਾਈ, ਕਈ ਵਾਰ ਹੁੰਦਾ ਨਾ ਵੀ ਪਸ਼ੂ ਤੁਹਾਡੇ ਕੋਲ ਵੀ ਆ ਕੇ ਨਵੀਂ ਥਾਂ ਹੀ ਆਉਂਦਾ।
ਬਿਲਕੁਲ
ਅੱਗੇ ਜਿੱਥੇ ਜਾ ਜੀ ਲਾ ਗਿਆ ਦੋ ਚਾਰ ਦਿਨ, ਜਿੱਥੇ ਨਵੀਂ ਥਾਂ ਗਿਆ ਉੱਥੇ ਵਾਹ ਪੈ ਜਾਂਦਾ ਪਰਿਵਾਰਕ ਮੈਂਬਰਾਂ ਨਾਲ।
ਨਵੀਂ ਥਾਂ ਸੰਧੂ ਸਾਹਿਬ, ਜਦੋਂ ਕਿਤੇ ਵੀ ਸੰਧੂ ਸਾਹਿਬ ਪਸ਼ੂ ਆਹੀ ਮੱਝ ਜਦੋਂ ਸਵੇਰੇ ਆਪਾਂ ਖਰੀਦਣ ਗਏ ਸੀ ਤਾਂ ਇਹ ਲਾਗੇ ਨਹੀਂ ਸੀ ਆਉਣ ਦਿੰਦੀ, ਤਾਂ ਹੁਣ ਦੇਖੋ ਆਰਾਮ ਨਾਲ ਹੀ ਖੜ ਗਈ।
ਹਾਂਜੀ ਹਾਂਜੀ ਬਿਲਕੁਲ ਜੀ। ਸੋ ਮੱਝ ਦੀ ਬਿਲਕੁਲ ਜਿਹੜੀ ਦੋਸਤੋ ਤੁਸੀਂ ਵੇਖ ਲਓ, ਬਾਡੀ ਸਟਰਕਚਰ ਵੇਖ ਲਓ, ਬਿਲਕੁਲ ਪਤਲੇ ਪਿੰਡੇ ਦੀ ਆ ਤੇ ਹੈ ਰਵੇ ਦੀ ਆ, ਠੀਕ ਆ ਜੀ, ਬੂਰੀ ਨੀਲੀ ਰਾਵੀ ਦੀ।
ਲੈ
ਤੇ ਸੋ ਹਵਾਨਾ ਜਿਹੜਾ ਦੋਸਤੋ ਲਾਏ ਪਈ ਆ ਤੇ ਲਾਏ ਆਹ ਦੇਖੋ
ਬਾਕੀ ਸੰਧੂ ਅਜੇ ਬਣੂਗੀ ਬਹੁਤ ਝੋਟੀ। ਡੱਕਲਾ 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 ਝੋਟੀ ਨੂੰ ਸਹੀ ਜੇ, ਡੱਕ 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 ਡੱਕ।
ਕੋਈ ਨਹੀਂ।
ਬਾਕੀ ਸੰਧੂ ਸਾਹਿਬ ਥਣ ਦੀ ਇਹਦੀ ਫੁੱਲ ਗਰੰਟੀ ਹੈ ਆਪਣੀ, ਚੋਣ ਵੀ ਪੋਲੀ ਰਹੂਗੀ, ਤਿੱਪਣ ਵੀ ਬਹੁਤ ਵਧੀਆ
ਹਾਂਜੀ ਹਰਵੇਲ ਵੀਰੇ, ਇੱਕ ਚਵਾ ਦਾ ਮਤਲਬ ਕਿ ਤਿੱਪਣ ਦਾ ਦੱਸਦੇ ਤੇ ਇੱਕ ਕੋਈ ਭਾਰ ਪਿੱਛੇ ਦੀ ਜ਼ਰੂਰ ਤਸੱਲੀ ਦੇ ਦੇ, ਕਿਉਂਕਿ ਗੱਭਣ ਆ ਮੈਂ ਮੱਝ ਤੇ ਵੀਰ ਕਿਸੇ ਨੂੰ।
ਚਵਾ ਦਾ। ਬਿਲਕੁਲ ਆ ਨਾਲ ਸੰਧੂ ਸਾਹਿਬ ਕੋਈ ਭਾਰ ਪਿੱਛਾ ਨਹੀਂ ਆ, ਤਿੱਪਣ ਬਹੁਤ ਪੋਲੀ
ਹਾਂ, ਹਜੇ ਜਸਟ ਲਾਏ ਪਈ ਆ ਬਿਲਕੁਲ, ਤੇ ਪੱਧਰ ਥਣ ਦੇ ਦੀ ਆ, ਠੀਕ ਆ ਜੀ।
ਲਾਏ ਪੈ ਗਈ ਹੈ।
ਜਦੋਂ ਬਿਲਕੁਲ ਬਣਾ ਕੇ ਲੇਵਾ ਤਿਆਰ ਕੀਤਾ ਪੱਧਰ ਲੇਵਾ ਹੋਊਗਾ। ਤੇ
ਬਾਕੀ ਤਿੱਪ ਕੇ ਦਿਖਾ ਦਿੰਦੇ ਤਾਂ ਜ਼ਿਆਦਾ ਵਧੀਆ ਸੀ।
ਅੱਛਾ ਜੀ, ਤੇ ਜੇ ਹੈ
ਚੱਲ ਗੁਰਪ੍ਰੀਤ ਖੋਲੀ ਮਾੜਾ ਜਿਹਾ, ਖੋਲੀ ਮਾੜਾ ਜਿਹਾ, ਚੱਲ ਲੈ ਚੱਲ।
ਜੀ। ਬਾਕੀ ਦੋਸਤੋ ਆ ਤਿੱਪ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੱਤੀ ਜਾਊਗੀ। ਆ ਵੇਖੋ,
ਸੰਧੂ ਸਾਹਿਬ ਆਹ ਵੇਖੋ ਅਗਲੇ ਥਾਂ,
ਆ ਲਓ ਜੀ,
ਇਹ ਮਗਰਲੇ ਥਾਂ ਹੈ ਖੜਾ। ਚੋਣ ਬਹੁਤ ਵਧੀਆ।
ਆ ਲਓ ਜੀ, ਇੱਕੋ ਜਿਹਾ ਭਰਾ ਦੋਸਤੋ, ਬਾਕੀ ਮੋਟੀ ਚਵਾਈ ਆ, ਠੀਕ ਆ ਜੀ। ਤਸੱਲੀ ਪੂਰੀ ਆ ਦੋਸਤੋ, ਠੀਕ ਆ। ਕੋਈ ਵੀਰ ਆਪਦਾ ਖਰੀਦ ਸਕਦਾ, ਜਿਹੜਾ ਵੀਰ ਸ਼ੌਂਕ ਰੱਖਦਾ, ਠੀਕ ਆ ਜੀ, ਨੀਲੀ ਰਾਵੀ ਦੀ ਬੂਰੀ ਦਾ, ਠੀਕ ਆ। ਉਹਨਾਂ ਵੀਰਾਂ ਲਈ ਪਹਿਰਾ ਤੇਲ ਵੀ ਹੈਗੇ ਆ, ਹਰ ਇੱਕ ਪੂਰੀ ਜਿਹੜੀ ਕੁਆਲਿਟੀ ਵਾਲੀ ਚੀਜ਼ ਆ, ਠੀਕ ਆ। ਜ਼ਰੂਰ ਤੁਸੀਂ ਜਿਹੜੀ ਆ ਖਰੀਦ ਸਕਦੇ ਜੀ ਵੀਰ ਹਰਵੇਲ ਦੇ ਕੋਲੋਂ।
ਆ ਠੀਕ ਆ ਹਰਵੇਲ ਬਾਈ, ਕੀ ਮੁੱਲ ਕੀ ਕਰਦੇ ਇਹਦਾ?
ਸੰਧੂ ਸਾਹਿਬ ਮੁੱਲ ਇਹਦਾ ਇਕਹੱਤਰ ਹਜ਼ਾਰ ਰੁਪਈਆ, ਉਹਦੇ ਚੋਂ ਵੀ ਮਾਨਤਾਨ ਆਪਾਂ ਕਰਾਂਗੇ।
ਹਾਂਜੀ, ਇਕਹੱਤਰ ਚੋਂ।
ਬਿਲਕੁਲ ਸੰਧੂ ਸਾਹਿਬ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੀ ਚੀਜ਼ ਬਣੂਗੀ। ਬੱਚੇ ਵੀ ਬੂਰੀ niliravi ਦੇ ਲੈਣੇ ਹੋਣ ਤਾਂ ਆਪਾਂ ਇਹਦੇ ਚੋਂ ਲੈ ਸਕਦੇ ਹਾਂ।
ਠੀਕ ਹੈ ਜੀ। ਲਓ ਵੀ ਦੋਸਤੋ, ਇਕਹੱਤਰ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮਾਨਤਾਨ ਹੋ ਜਾਊਗਾ। ਕਾਫੀ ਪਸੰਦ ਆਊਗੀ ਵੀਰਾਂ ਨੂੰ, ਠੀਕ ਹੈ ਜੀ। ਕਾਫੀ ਵੀਰ ਡਿਮਾਂਡ ਰੱਖਦੇ ਆ ਬੂਰੀ ਨੀਲੀ niliravi ਦੀ। ਇਸ ਤੋਂ ਬਾਅਦ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ ਦੋਸਤੋ।
ਸੰਧੂ ਸਾਹਿਬ ਕੁਦਰਤੀ ਚੀਜ਼ਾਂ ਨਿਕਲਦੀਆਂ, ਕਦੀ ਕਦੀ ਪੀਸ ਆਉਂਦਾ ਵਾ, ਬਾਕੀ ਬੂਰੀਆਂ ਲਾਲ ਰੱਤੀਆਂ ਤਾਂ ਮਿਲ ਜਾਂਦੀਆਂ ਪਰ niliravi ਬਹੁਤ ਘੱਟ ਮਿਲਦੀ ਆ।
ਹਾਂ ਬਿਲਕੁਲ ਜੀ, ਠੀਕ ਹੈ ਜੀ। ਸੋ ਅੱਗੇ ਜਿਹੜੀ ਦੋਸਤੋ ਵਹਿੜ ਆ ਗਈ, ਵਹਿੜ ਦੀ ਡਿਟੇਲ ਕੀ ਹੈ ਵੀਰ?
ਇਹ ਸੰਧੂ ਸਾਹਿਬ ਦੂਜੇ ਸੂਏ ਵਹਿੜ ਸੂਈ ਆ।
ਸੂਈ ਹੈ ਜੀ?
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਅੱਜ ਹੋ ਗਏ ਸੰਧੂ ਸਾਹਿਬ ਛੇ ਕੁ ਦਿਨ।
ਠੀਕ ਹੈ ਜੀ, ਪੰਜ ਛੇ ਦਿਨ ਦਾ ਸਮਾਂ ਹੋ ਗਿਆ। ਬੱਚਾ ਕੀ ਇਹਦੇ ਥੱਲੇ ਵੀਰ?
ਇਹਦੇ ਪਿੱਛੇ ਮੇਲ ਕਾਫ ਆ ਗਿਆ ਤੇ ਬਿਲਕੁਲ ਸੀਲ ਸਾਊ ਆ।
ਮੇਲ ਕਾਫ ਆ ਲਓ ਜੀ।
ਸੰਧੂ ਸਾਹਿਬ ਪਿਛਲੇ ਸੂਏ ਥੱਲੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਸੀਗਾ ਤੇ ਬਾਕੀ ਠੰਡੀ ਸੀਲ ਆ,
ਹਾਂ, ਆਹ ਦੇਖੋ ਜੀ, ਕੱਲੇ ਕੱਲੇ ਥਣ ਦੀ ਧਾਰ ਚੈੱਕ ਕਰ ਸਕਦਾ ਕੋਈ ਵੀਰ। ਆ ਦੇਖੋ,
ਬਹੁਤ ਵਧੀਆ। ਇਹ ਸੰਧੂ ਸਾਹਿਬ ਚੁਆਈ ਦਾ ਟਾਈਮ ਨਹੀਂ ਹੋਇਆ
ਠੀਕ ਹੈ ਜੀ। ਅੱਛਾ ਹਰਵੇਲ, ਜਿਵੇਂ ਛੇਆਂ ਸੱਤਾਂ ਦਿਨਾਂ ਦੀ ਸੂਈ ਆ ਤੇ ਕਿੰਨਾ ਕੁ ਦੁੱਧ ਹੁਣ ਆਪਾਂ ਚਵਾ ਦਾਂਗੇ?
ਹੁਣ ਸੰਧੂ ਸਾਹਿਬ ਦਸ ਕੁ ਲੀਟਰ ਦੇ ਲਗਭਗ ਹੋਊਗਾ, ਬਾਕੀ ਨਾਰਮਲੀ ਤੇਰਾਂ ਚੌਦਾਂ ਦੇ ਚੱਲੂਗੀ।
ਹਾਂ ਠੀਕ ਹੈ ਜੀ।
ਮੁੱਲ ਸੰਧੂ ਸਾਹਿਬ ਬਹੁਤ ਜਾਇਜ਼ ਇਹਦਾ।
ਹਾਂ ਹਾਂ ਲਓ ਵੀ ਦੋਸਤੋ, ਦਸ ਕਿਲੋ ਦੁੱਧ ਹਾਜ਼ਰ ਤੇ ਬਿਲਕੁਲ ਤਾਜ਼ੀ, ਠੀਕ ਆ ਜੀ। ਤੁਸੀਂ ਕੋਈ ਵੀਰਾਂ ਦਾ ਸੰਪਰਕ ਕਰ ਸਕਦਾ ਤੇ ਬੱਚਾ ਜਿਹੜਾ ਆਪਾਂ ਤੁਹਾਨੂੰ ਵੀ ਦਿਖਾ ਦਿੰਦੇ ਆ। ਇਹੋ ਬੱਚਾ ਮਗਰ ਤੇ।
ਬਿਲਕੁਲ ਜੀ।
ਲਓ ਜੀ, ਠੀਕ ਆ। ਇਹ ਬੱਚਾ ਮੇਲ। ਤੇ ਕਿੰਨਾ ਮੁੱਲ ਕਿੰਨਾ ਕਰਦੇ ਹਰਵੇਲ?
ਸੰਧੂ ਸਾਹਿਬ ਇਹਦਾ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਸਾਢੇ ਸੈਂਤੀ ਹਜ਼ਾਰ ਰੁਪਈਆ ਮੁੱਲ ਆ, ਸਿਰਫ ਛੋੜ ਹੋਊਗੀ ਉਹਦੇ 'ਚ।
ਸਾਢੇ ਸੈਂਤੀ ਚੋਂ?
ਹਾਂਜੀ
ਹਾਂ ਠੀਕ ਹੈ ਜੀ, ਸਾਢੇ ਸੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛਾਪਾ ਹੋ ਜਾਊਗਾ, ਮਾਨਤਾਨ, ਠੀਕ ਹੈ ਜੀ।
ਬਿਲਕੁਲ ਜੀ।
ਤੇ ਬਾਕੀ ਥਣ ਤੋਂ ਭਾਂਡਾ ਬਿਲਕੁਲ ਵਧੀਆ, ਬਿਲਕੁਲ ਮੁੱਠੀ ਮੁੱਠੀ ਥਣ ਹੈਗਾ, ਚਾਰੇ ਥਣਾਂ ਦਾ ਸਪੇਸ ਥਣ ਦੇ ਬਿਲਕੁਲ।
ਬਾਕੀ ਸੰਧੂ ਸਾਹਿਬ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਪਹਿਲਾਂ ਹੀ ਰੇਟ ਜਾਇਜ਼ ਹੁੰਦੇ ਆ ਤੇ ਜ਼ਿਆਦਾ ਫੋਰਸ ਨਾ ਕਰਿਆ ਕਰਨ, ਕਿਉਂਕਿ ਆਪਾਂ ਕੋਈ ਜ਼ਿਆਦਾ ਮਾਰਜਨ ਨਹੀਂ ਰੱਖਦੇ ਵਿੱਚ।
ਹਾਂ ਠੀਕ ਹੈ ਜੀ, ਠੀਕ ਆ। ਲਓ ਵੀ ਅੱਗੇ ਆ ਗਿਆ ਵੀ niliravi ਦਾ ਕੱਟਾ,
ਬਾਕੀ ਫਿਰ ਵੀ ਭੈਣ ਭਰਾਵਾਂ ਦਾ ਮਾਨ ਤਾਨ ਕਰਨਾ ਪੈਂਦਾ ਵਾ।
ਠੀਕ ਹੈ ਜੀ।
ਸੰਧੂ ਸਾਹਿਬ ਬਾਬਰ ਦਾ ਬੱਚਾ ਵਾ
ਅੱਛਾ ਜੀ,
ਤੇ ਚੰਗਾ ਕੱਟਾ,
ਬਾਬਰ ਦਾ। ਲਓ ਜੀ, ਬਾਬਰ ਦਾ ਕੱਟਾ ਦੋਸਤੋ, ਬਿਲਕੁਲ niliravi ਦਾ, ਠੀਕ ਆ ਜੀ।
ਬਿਲਕੁਲ ਚਾਰੇ ਪੈਰਾਂ ਦੇ ਨਿਸ਼ਾਨ ਆ,
ਤੇ ਸਾਰੇ ਪੈਰਾਂ ਦੇ ਅਗਲੇ ਪੈਰਾਂ ਦੇ ਜਵਾਬ, ਮਗਰਲੇ ਪੈਰ ਧੋਤੇ, ਠੀਕ ਆ।
ਬਿਲ ਨਿੱਕੀ ਸਿੰਗੀ ਆ, ਬਿਲਕੁਲ ਖੁੱਲਾ, ਯਾਨੀ ਕਿ ਜਿਹੜਾ ਇਹਦਾ ਸਰੀਰ ਦਾ ਜੁੱਸਾ ਵਾ ਬਿਲਕੁਲ ਟੇਢੇ ਕੱਟ ਦੇ ਵਿੱਚ ਆ
ਪੂਛ ਉੱਪਰ ਤੱਕ ਵਾਈਟ ਦੋਸਤੋ, ਬਾਕੀ ਟੇਢਾ ਕੱਟ। ਹੂੰ ਆ ਲਓ, ਬਿਲਕੁਲ ਜੀ, ਠੀਕ ਆ, ਟੇਢੇ ਕੱਟ ਦੇ ਵਿੱਚ, ਠੀਕ ਆ ਜੀ।
ਤੇ ਚੰਗਾ ਮਾਲੀ, ਸ਼ੌਕੀਨ ਮਾਲੀ ਬਣੂਗਾ। ਵੇਖੋ ਸਿੰਗੀ ਵੇਖੋ ਮੋੜਨ ਦੇ ਆ, ਬਹੁਤ ਵਧੀਆ
ਬਹੁਤ ਸੋਹਣਾ ਹੈ ਨਾ, ਮੈਨੂੰ ਤਾਂ ਬਿਲਕੁਲ ਕੋਲੋਂ ਹੀ ਮੋੜ ਲਿਆ ਸਿੰਘ।
ਕੋਲੋਂ ਹੀ ਬਿਲਕੁਲ
ਹਾਂ, ਇੱਥੇ ਲੱਗ ਜਾਣਾ ਘੁੰਮ ਕੇ ਖੁੱਤੀ 'ਚ।
ਬਿਲਕੁਲ।
ਹਾਂ,
ਤੇ ਬਾਕੀ ਚੰਗਾ ਜਿਸ ਦਿਨ ਮਤਲਬ ਆਪਾਂ ਲੈ ਕੇ ਆਏ ਉਸ ਦਿਨ ਤਾਂ ਬਿਲਕੁਲ ਰੁਲਦੂ ਜਿਹਾ ਸੀਗਾ, ਤਾਂ ਹੁਣ ਤਾਂ ਬਹੁਤ ਸੋਹਣਾ ਬਣ ਗਿਆ।
ਲਓ ਦੋਸਤੋ, ਠੀਕ ਆ, ਠੀਕ ਆ। ਬਾਕੀ ਹੁਣ ਹੀ ਹੁਣ ਤਾਂ ਸਾਈਲੇਜ ਵਗੈਰਾ ਪੈਂਦਾ ਨੂੰ ਹੈ।
ਪੈਂਦਾ ਬਿਲਕੁਲ ਸੰਧੂ ਸਾਹਿਬ, ਉਸ ਦਿਨ ਕਾਫੀ ਜ਼ਿਆਦਾ ਫਰਕ ਪੈ ਗਿਆ, weight ਵੀ ਵੱਧ ਗਿਆ ਇਹਦਾ।
ਬਿਲਕੁਲ ਬਿਲਕੁਲ। ਸੋ ਕੱਟਾ ਕਾਫੀ ਖੂਬਸੂਰਤ ਆ ਦੋਸਤੋ, ਠੀਕ ਆ। niliravi ਦਾ ਕੱਟਾ ਕਾਫੀ ਵੀਰੇ ਵੀ ਮੰਗ ਰੱਖਦੇ ਵੀ ਕੱਟਾ ਖਰੀਦਣਾ niliravi ਦਾ, ਤੇ ਤੁਸੀਂ ਇਹ ਜ਼ਰੂਰ ਖਰੀਦ ਸਕਦੇ ਜੇ।
ਸੰਧੂ ਸਾਹਿਬ ਜਿਹਨੇ ਤਿਆਰ ਕਰਨਾ ਹੋਵੇ ਸੰਧੂ ਸਾਹਿਬ ਸੱਤ ਅੱਠ ਮਹੀਨੇ ਦੇ ਵਿੱਚ ਕੱਟਾ ਪੂਰਾ ਆਪਾਂ ਇਹਦੇ ਤੋਂ ਉੱਪਰ ਲੈ ਕੇ ਜਾਣਾ।
ਬਾਬਰ ਦਾ ਬੱਚਾ ਵੀਰ ਦੱਸ ਰਿਹਾ ਵੀ ਬਾਬਰ ਦਾ ਬੱਚਾ।
ਹੁਣ ਜਿਵੇਂ ਜਿਸ ਸਟੇਜ ਤੇ ਇਹ ਆ ਤਾਂ ਬਿਲਕੁਲ ਇਹ ਸੱਤ ਅੱਠ ਮਹੀਨੇ 'ਚ ਇੱਥੇ ਆ ਜਾਊਗਾ।
ਬਿਲਕੁਲ। ਇੱਥੋਂ ਕੋ ਚਲੋ ਇੱਥੋਂ ਕੋ ਖੇਚਲ ਕਰਨੀ ਕੋਈ ਸ਼ੁਰੂ ਕਰੇ ਤਾਂ ਮੁੱਢ ਪੂਰਾ ਵੱਜ ਜੂਗਾ।
ਇੱਥੋਂ ਕੋਈ ਖੇਚਲ ਕਰਨੀ ਸ਼ੁਰੂ ਕਰਦੇ ਨਿਕਲ ਜਾਂਦਾ, ਤਾਂ ਇਹ ਛਿਲੇ ਚੋਂ ਨਿਕਲ ਗਿਆ ਹੁਣ।
ਹਾਂ, ਬਸ ਬਸ।
ਹੁਣ ਤਾਂ ਬਸ ਇਹਨੇ ਬਣਨਾ ਹੀ ਆ।
ਤੇ ਕੀ ਇਹਦਾ ਵੀਰ ਜੀ ਮੰਗ ਰੱਖੀ ਹੈ?
ਇਹਦਾ ਸੰਧੂ ਸਾਹਿਬ ਸਾਢੇ ਤੇਰਾਂ ਹਜ਼ਾਰ ਉਹ ਚੋਂ ਮਾਨਤਾਨ ਕਰਦਾ ਹੈ।
ਠੀਕ ਹੈ ਜੀ, ਸਾਢੇ ਤੇਰਾਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾ ਨਾਲ ਛੋਟ ਛੱਪਾ ਹੋ ਜਾਊਗਾ।
ਹਾਂਜੀ
ਕੱਟਾ ਕਾਫੀ ਸੋਹਣਾ, ਪਸੰਦ ਆਊਗਾ। ਬਾਕੀ ਪੁੱਠਾ ਪਾਠਾ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ। ਬਿਲਕੁਲ ਢਿੱਲਾ ਢੁੱਲਾ ਕਾਫੀ ਹੈ ਮਾਲੀ ਦੇ ਵਿੱਚ, ਢਿੱਲ ਬਹੁਤ ਜ਼ਿਆਦੀ ਹੈ, ਠੀਕ ਆ।
ਸੰਧੂ ਸਾਹਿਬ ਆਪਣੇ ਕੋਲ ਇੱਕ ਨਾ ਆਪਾਂ ਜਦੋਂ ਦੀ ਵੀਡੀਓ ਅਲੱਗ ਕਵਰ ਕਰਾਂਗੇ।
ਹਾਂਜੀ ਹਾਂਜੀ।
ਪੰਪੇਰੀਅਨ ਨਸਲ ਦੀਆਂ ਫੀਮੇਲ ਨੇ ਆਪਣੇ ਕੋਲੇ ਆ ਦੋ ਨੇ, ਦਿਖਾਈ ਦਿੰਦੇ ਆ।
ਕਿੰਨੀਆਂ ਫੀਮੇਲ ਨੇ? ਆਜੋ ਦਿਖਾ ਦਈਏ। ਲਓ ਵੀ ਦੋਸਤੋ, ਡੌਗ ਦੇ ਵਿੱਚ ਜੇਕਰ ਗੱਲ ਕਰ ਲਈਏ ਤੇ ਪਮੀਰੀਅਨ ਬਰੀਡ ਦੇ ਵਿੱਚ ਵੀਰ ਕੋਲੇ ਫੀਮੇਲ ਆ, ਠੀਕ ਆ ਜੀ। ਤੇ ਬਿਲਕੁਲ ਸੂਈ ਆ, ਉਹਦੇ ਬੱਚੇ ਜਿਹੜੇ ਦਿੱਤੇ ਗਏ ਆ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਫੀਮੇਲ ਬੱਚੇ ਕਿੰਨੇ ਆ ਤੇ ਮੇਲ ਕਾਫ ਮੇਲ ਬੱਚੇ, ਠੀਕ ਆ ਜੀ।
ਜਾਂ ਦੁੱਧ ਲੈ ਕੇ ਗੁਰਪ੍ਰੀਤ,
ਆਹ ਦੇਖੋ,
ਜਾਂ ਦੁੱਧ ਲੈ ਕੇ ਕਾਕਾ।
ਦੁੱਧ ਪੀ ਲੈਂਦੇ ਹੁਣ ਬਾਟੀ 'ਚ।
ਬਿਲਕੁਲ ਜੀ,
ਉਮਰ ਕਿੰਨੀ ਕੁ ਹੋ ਗਈ ਬੱਚਿਆਂ ਦੀ?
ਇਹ ਹੋ ਹੀ ਗਏ ਕਰੀਬ ਅੱਜ ਚਾਲੀ ਕੁ ਦਿਨ ਦੇ ਹੋ ਹੀ ਗਏ
ਲਓ ਜੀ, ਚਾਲੀ ਦਿਨ ਦੀ ਜਿਹੜੀ ਏਜ ਹੋ ਗਈ ਹੈ ਦੋਸਤੋ। ਬਾਕੀ ਤੁਸੀਂ ਵੇਖੋ, ਕੁਆਲਿਟੀ ਵੇਖ ਕੇ ਚੈੱਕ ਜ਼ਰੂਰ ਕਰੋ, ਠੀਕ ਆ। ਸੋ ਬਿਲਕੁਲ ਜੱਤ ਕਾਫੀ ਜ਼ਿਆਦੀ ਆ। ਤੇ ਆਹ ਦੇਖੋ,
ਬਿਲਕੁਲ। ਇਹ ਦੋਨੇ ਨੇ, ਫਿਰ ਦੋ ਫੀਮੇਲ ਨੇ।
ਹਾਂ, ਦੋਨੋਂ ਫੀਮੇਲ ਹੀ ਆ। ਲਓ ਵੀ, ਦੋਨੋਂ ਫੀਮੇਲ ਆ। ਲਓ,
ਬਾਕੀ ਸੰਧੂ ਸਾਹਿਬ ਅਜੇ ਇਹਨਾਂ ਨਵਾਏ ਧੋਏ ਨਹੀਂ ਜਾਂਦੇ ਤਾਂ, ਨਹੀਂ ਤਾਂ ਬਹੁਤ ਜ਼ਿਆਦਾ ਇਹਨਾਂ ਦੇ ਸ਼ਾਈਨਿੰਗ, ਜਿਹੜਾ ਕਲਰ ਹੈ ਇਹ ਥੋੜ੍ਹਾ ਧੁੰਦਲਾ ਹੁੰਦਾ, ਬਿਲਕੁਲ ਵਾਈਟ ਨੇ।
ਬਿਲਕੁਲ ਜੀ। ਆ ਥੋੜੇ ਘਸਮੈਲੇ ਹੋਏ ਪਏ ਨਾ ਨਵਾਉਣ ਕਰਕੇ ਆ।
ਹਾਂ, ਉਹ ਥੋੜ੍ਹਾ ਨਹਾਉਣ ਧੋਣ ਵਾਲੇ ਨੇ।
ਤੇ
ਬਾਕੀ ਸੰਧੂ ਸਾਹਿਬ ਇੰਨੇ ਕੁ ਸਮਝਦਾਰ ਆ ਕਿ ਲਾਗੇ ਦੁੱਧ ਲੈ ਕੇ ਆਈਦਾ ਨਾ, ਦੁੱਧ ਜਦੋਂ ਪਾਈਦਾ ਪਸ਼ੂਆਂ ਦੀ ਚੁਆਈ ਸ਼ੁਰੂ ਹੁੰਦੀ ਆ, ਉਸੇ ਟਾਈਮ ਇਹਨਾਂ ਨੇ ਭੌਂਕਣਾ ਸ਼ੁਰੂ ਕਰ ਦੇਣਾ ਹੁੰਦਾ ਕਿ ਸਾਨੂੰ ਦੁੱਧ ਮਿਲ ਜੇ ਹੁਣ।
ਹੂੰ ਹਾਂ, ਨਹੀਂ ਨਹੀਂ, ਪੂਰੇ ਪਲੇ ਬਹੁਤ ਸੋਹਣੇ ਆ, ਕੇਅਰ ਚੰਗੀ ਹੋਈ ਆ।
ਬਿਲਕੁਲ।
ਬਾਕੀ ਦੋਸਤੋ ਚਾਲੀ ਦਿਨ ਏਜ ਆ ਤੇ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਕਾਫੀ ਵੀਰ ਸ਼ੌਂਕ ਰੱਖਦੇ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਕੋਈ ਇਹਨਾਂ ਦਾ ਜ਼ਿਆਦਾ ਰੇਟ ਨਹੀਂ, ਪਲੇ ਪਲੋਸੇ ਨੇ। ਇਹਨਾਂ ਦਾ ਪੈਂਤੀ ਸੌ ਰੁਪਈਆ ਜਿਹੜਾ ਡਿਮਾਂਡ ਆ, ਉਹ 'ਚੋਂ ਵੀ ਆਪਾਂ ਥੋੜ੍ਹੀ ਬਹੁਤਾ ਮਾਨਤਾਨ ਕਰਾਂਗੇ।
ਜੋੜੀ ਦਾ ਜੀ Single single piece ਜਿਹੜਾ ਉਹ ਪੈਂਤੀ ਸੌ ਦਾ, ਠੀਕ ਹੈ ਜੀ।
ਨਹੀਂ ਨਹੀਂ, single piece. ਹਾਂਜੀ।
ਵਿੱਚੋਂ ਗੁੰਜਾਇਸ਼ ਹੋ ਜੂਗੀ, ਠੀਕ ਹੈ ਜੀ, ਸੱਤ ਹਜ਼ਾਰ ਦੋਨਾਂ ਦਾ। ਤੇ ਜੇਕਰ ਕੋਈ ਵੀਰ ਇਕੱਠੀ ਜੋੜੀ ਲੈਣਾ ਚਾਹੁੰਦਾ, ਫੀਮੇਲ ਨੇ ਦੋਨੋਂ, ਠੀਕ ਹੈ ਜੀ, ਮੇਲ ਨਹੀਂਗਾ, ਫੀਮੇਲ ਆ, ਤੇ ਸੱਤ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਦੋਨਾਂ ਦਾ, ਠੀਕ ਹੈ ਜੀ।
ਸਟੈਫੀ ਫਲੈਪੀ ਕਿੱਥੇ ਗਈ? ਫਲੈਪੀ
ਕਾਫੀ ਸੋਹਣੀ ਕੁਆਲਿਟੀ ਆ। ਤੇ ਇਹਦਾ ਜਿੱਥੋਂ ਆਪਾਂ ਮੈਟਿੰਗ ਕਰਵਾਈ ਸੀ, ਮੇਲ ਵੀ ਆਪਣੇ ਕੋਲ ਹੀ ਆ।
ਆ ਮੇਲ ਵੀ ਆਪਣੇ ਕੋਲੇ ਆਏ ਆ, ਫੀਮੇਲ ਵੀ ਇੱਥੇ ਹੋਣੀ ਆ।
ਅੱਛਾ ਜੀ, ਠੀਕ ਹੈ ਜੀ। ਲਓ ਵੀ,
ਆ ਦੇਖਿਓ,
ਦੁੱਧ ਪੀ ਰਹੇ ਨੇ ਦੋਸਤੋ। ਬਾਕੀ ਤੁਹਾਨੂੰ ਨਾਲ ਦੀ ਨਾਲ ਤਾਂ ਦਿਖਾ ਰਹੇ ਆ ਵੀ ਅੱਗੇ ਬਿਲਕੁਲ ਈਜ਼ੀ ਇਸੇ ਤਰ੍ਹਾਂ ਤੁਸੀਂ ਇਹਦਾ ਦੁੱਧ ਪਿਆ ਸਕਦੇ ਜੀ, ਠੀਕ ਹੈ ਜੀ।
ਪਾ ਦੇ ਪਾ ਦੇ, ਆ ਜਾਓ ਆ ਜਾਓ, ਇੱਥੇ ਉੱਧਰ
ਏਜ ਦੇ ਹਿਸਾਬ ਨਾਲ ਬਿਲਕੁਲ ਜਿਵੇਂ ਅੱਜ ਚਾਲੀ ਬਿਲਕੁਲ ਚਾਲੀ ਦਿਨਾਂ ਦੀ ਏਜ ਆ ਤੇ ਬਿਲਕੁਲ ਬਾਟੇ ਦੇ ਵਿੱਚ, ਠੀਕ ਹੈ ਜੀ, ਦੁੱਧ ਪੀ ਰਹੇ ਨੇ।
ਆ ਗਈ, ਕਿੱਥੇ ਆ?
ਆ ਦੇਖੋ,
ਆ ਜਾਓ ਆ ਜਾਓ, ਆ ਜਾਓ।
ਆ ਦੇਖੋ,
ਸਾਰੇ ਬਿਲਕੁਲ।
ਠੀਕ ਹੈ ਜੀ। ਆ ਸਾਰਾ ਮੇਲ ਹੀ ਲੱਗ ਗਿਆ।
ਹਾਂ ਬਿਲਕੁਲ ਜੀ, ਸਾਰੇ ਇੱਕੇ ਵਿੱਚ ਹੀ ਬਸ।
ਲੈ ਵੀ। ਅੱਛਾ, ਆ ਫੀਮੇਲ, ਇਹ ਫੀਮੇਲ ਹੈ।
ਫੀਮੇਲ ਇਹਦੇ ਬੱਚੇ ਨੇ, ਇਹ ਮੇਲ ਆ।
ਲਓ ਵੀ, ਆ ਮੇਲ ਹੈ।
ਇਹ ਮੇਲ ਆ ਜਿਹੜੇ ਮੇਰਾ ਹੱਥ 'ਚ ਸੰਗਲੀ ਵਾਲਾ, ਉਹ ਇਹਨਾਂ ਦੀ ਮਦਰ ਆ।
ਠੀਕ ਹੈ ਜੀ। ਸੋ ਕਿਸੇ ਤਰ੍ਹਾਂ ਦਾ ਕੋਈ ਯੈਲੋ ਡਾਟ ਨਹੀਂ ਹੈਗਾ ਦੋਸਤੋ, ਬਿਲਕੁਲ ਵਾਈਟ ਆ, ਨਿਕਲ ਵਾਈਟ ਆ, ਬਿਲਕੁਲ ਕੋਈ ਯੈਲੋ ਨਹੀਂ ਹੈਗਾ, ਕੋਈ ਡਾਟ ਸਪੋਟ ਵਾਲੇ ਨਹੀਂ ਹੈਗੇ ਕਿ ਬਿਲਕੁਲ ਵਾਈਟ ਆ।
ਬਸ ਥੋੜੀ ਕੇਅਰਲੈਸ ਆ ਥੋੜੇ ਜਿਹੇ।
ਥੋੜਾ ਜਿਹਾ ਨਵਾਉਣ ਧਵਾਉਣ ਕਰਕੇ ਆ, ਠੀਕ ਆ ਜੀ। ਥੋੜਾ ਜਿਹਾ ਡਰਾਈ ਡਰੂਰ ਮਾਰੀ ਹੋਵੇ, ਨਵਾ ਧਵਾ ਕੇ, ਤੇ ਉਹ ਤੁਹਾਨੂੰ ਸਾਰੇ ਵੀਰ ਸਮਝਦਾਰ ਨੇ ਜਿਹੜੇ ਬਰੀਡ ਰੱਖਦੇ ਆ ਨਾਰਮਲੀ।
ਹਾਂ, ਰੱਖਦੇ ਨੇ।
ਤੇ ਬਾਕੀ ਬਿਲਕੁਲ ਪਿਓਰ ਬਰੀਡ ਦੇ ਵਿੱਚ ਪਮੀਰੀਅਨ, ਠੀਕ ਆ ਜੀ। ਤੇ ਬਿਲਕੁਲ ਛੋਟੀ ਬਰੀਡ ਆ, ਥੋੜਾ ਜਿਹਾ ਖਾ ਕੇ ਰੱਜਣ ਵਾਲੀ ਆ, ਤੇ ਬਿਲਕੁਲ ਸ਼ੌਂਕੀਆ ਤੌਰ ਤੇ ਕਾਫੀ ਵੀਰ ਪਹਿਲ ਦਿੰਦੇ ਆ ਇਹਨਾਂ ਨੂੰ ਰੱਖਣ ਦੀ, ਠੀਕ ਆ। ਸੋ ਜਰੂਰ ਤੁਸੀਂ ਕੰਟੈਕਟ ਬਾਈ ਹਰਵੇਲ ਦੇ ਨਾਲ ਕਰ ਲਿਓ। ਤੇ ਆਹ ਦੇਖੋ ਜੀ, ਹਰਵੇਲ ਬਾਈ ਨੰਬਰ ਆਪਣੇ ਜਰੂਰ ਬੋਲ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਪਸ਼ੂ ਵੀ ਦਿਖਾਤੇ ਆ ਤੁਹਾਨੂੰ ਜਿਹੜੇ ਦੋਸਤੋ ਇੱਕ ਡੌਗ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਪਮੇਰੀਅਨ ਦੇ ਬੱਚੇ ਵੀ ਦਿਖਾਤੇ ਆ। ਜਰੂਰ ਤੁਸੀਂ ਪਰਚੇਜ ਕਰ ਸਕਦੇ ਜੇ, ਨੰਬਰ ਦਿੱਤੇ ਆ ਸਕਰੀਨ ਦੇ ਉੱਪਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।